ਦੀਨ ਦਿਆਲ ਉਪਾਧਿਆਇ ਜ਼ਿਲ੍ਹਾ ਹਸਪਤਾਲ 'ਚ ਚਾਰ ਸਟਾਫ ਨਰਸਾਂ ਦੀ ਤਰੱਕੀ ਦੇ ਮੌਕੇ ਤੇ ਆਯੋਜਿਤ ਪਾਰਟੀ ਦਾ ਵੀਡੀਓ ਸੋਸ਼ਲ ਮੀਡੀਆ ਤੇ viral ਹੋ ਗਿਆ। ਜੀ ਹਾਂ, ਇਸ ਵੀਡੀਓ 'ਚ ਸਟਾਫ ਨਰਸਾਂ ਤੇ ਡਿਊਟੀ ਵਾਲੇ ਕੱਪੜਿਆਂ 'ਚ ਹੋਰ ਕਰਮਚਾਰੀ ਹਿੰਦੀ ਅਤੇ ਭੋਜਪੁਰੀ ਗੀਤਾਂ ਤੇ ਡਾਂਸ ਕਰਦੇ ਨਜ਼ਰ ਆ ਰਹੇ ਨੇ। ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇਹ ਪਾਰਟੀ ਹਸਪਤਾਲ ਦੇ ਸੈਮੀਨਾਰ ਹਾਲ 'ਚ ਆਯੋਜਿਤ ਕੀਤੀ ਗਈ ਸੀ, ਜਿਸ 'ਚ ਹਸਪਤਾਲ ਦੇ ਕਈ ਅਧਿਕਾਰੀ, ਡਾਕਟਰ ਅਤੇ ਪੈਰਾਮੈਡੀਕਲ ਸਟਾਫ ਵੀ ਮੌਜੂਦ ਸੀ। ਦੱਸਿਆ ਜਾ ਰਿਹਾ ਹੈ ਕਿ ਦੀਵਾਲੀ ਤੋਂ ਠੀਕ ਪਹਿਲਾਂ ਚਾਰ ਸਟਾਫ ਨਰਸਾਂ ਨੂੰ ਪ੍ਰਮੋਟ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹਸਪਤਾਲ 'ਚ ਇਹ ਪਾਰਟੀ ਆਯੋਜਿਤ ਕੀਤੀ ਗਈ ਸੀ। ਇਸ ਖੁਸ਼ੀ 'ਚ ਸਟਾਫ ਨਰਸਾਂ ਨੇ ਹਿੰਦੀ ਅਤੇ ਭੋਜਪੁਰੀ ਗੀਤਾਂ ਤੇ ਡਾਂਸ ਕੀਤਾ। CMS doctor Digvijay Singh, CMS doctor Prem Prakash ਅਤੇ ਹਸਪਤਾਲ ਦੇ ਹੋਰ ਡਾਕਟਰ ਤੇ ਅਧਿਕਾਰੀ ਵੀ ਪਾਰਟੀ 'ਚ ਬੈਠੇ ਨਜ਼ਰ ਆ ਰਹੇ ਨੇ। viral ਵੀਡੀਓ 'ਚ ਸਟਾਫ ਨਰਸ ਤੇ ਹੋਰ ਕਰਮਚਾਰੀ ਹਸਪਤਾਲ ਦੇ ਅਹਾਤੇ 'ਚ ਕਿਸੇ ਸਮਾਰੋਹ ਦੀ ਤਰ੍ਹਾਂ ਨੱਚਦੇ ਨਜ਼ਰ ਆ ਰਹੇ ਨੇ। ਇਹ ਵੀਡੀਓ viral ਹੁੰਦੇ ਹੀ ਹਸਪਤਾਲ ਪ੍ਰਸ਼ਾਸਨ ਦੇ ਅਧਿਕਾਰੀਆਂ 'ਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਜਦੋਂ ਇਸ ਮਾਮਲੇ ਸੰਬੰਧੀ CMS doctor Digvijay Singh ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਫੋਨ ਜਿਹੜਾ ਉਹ ਨਹੀਂ ਚੁੱਕਿਆ। ਜੀ ਹਾਂ, ਉਧਰ MS doctor Prem Prakash ਨੇ ਦੱਸਿਆ ਕਿ ਇਹ ਵੀਡੀਓ ਉਹਨਾਂ ਨੂੰ ਕਈ ਥਾਵਾਂ ਤੋਂ ਭੇਜੀ ਗਈ ਹੈ। ਉਹਨਾਂ ਨੇ ਦੱਸਿਆ ਕਿ ਇਹ ਇੱਕ ਪ੍ਰਚਾਰ ਪਾਰਟੀ ਸੀ ਅਤੇ ਇਸ ਤਰ੍ਹਾਂ ਦੀ ਗਤੀਵਿਧੀ ਨਹੀਂ ਹੋਣੀ ਚਾਹੀਦੀ ਸੀ। ਦੱਸ ਦੇਵਾਂ ਕਿ ਹਸਪਤਾਲ ਦੇ CMO doctor Sandeep Chaudhary ਨੇ ਹਸਪਤਾਲ ਦੇ ਅਹਾਤੇ 'ਚ ਡਰੈਸ ਕੋਡ 'ਚ ਅਜਿਹੀਆਂ ਗਤੀਵਿਧੀਆਂ ਨੂੰ ਅਣਸੁਚਿਤ ਦੱਸਿਆ। ਉਹਨਾਂ ਨੇ ਕਿਹਾ ਕਿ ਇਸ ਘਟਨਾ ਦੀ ਜਾਂਚ ਕੀਤੀ ਜਾਵੇਗੀ ਤੇ ਇਸ ਲਈ ਇੱਕ ਟੀਮ ਬਣਾਈ ਜਾਵੇਗੀ ਜੋ ਮਾਮਲੇ ਦੀ ਡੂੰਘਾਈ ਨਾਲ ਪੜਤਾਲ ਕਰੇਗੀ। ਦੋਸ਼ੀ ਪਾਏ ਗਏ ਮੁਲਾਜ਼ਮਾਂ ਖਿਲਾਫ ਨਿਯਮਾਂ ਅਨੁਸਾਰ ਕਾਰਵਾਈ ਕੀਤੀ ਜਾਵੇਗੀ। MS ਨੇ ਸੰਬੰਧਿਤ ਕਰਮਚਾਰੀਆਂ ਨੂੰ ਭਵਿੱਖ 'ਚ ਅਜਿਹਾ ਨਾ ਕਰਨ ਦੀ ਚੇਤਾਵਨੀ ਵੀ ਦਿੱਤੀ ਹੈ। ਦੀਨ ਦਿਆਲ ਉਪਾਧਿਆਇ ਜ਼ਿਲ੍ਹਾ ਹਸਪਤਾਲ 'ਚ ਚਾਰ ਸਟਾਫ ਨਰਸਾਂ ਦੀ ਤਰੱਕੀ ਦੇ ਮੌਕੇ ਤੇ ਆਯੋਜਿਤ ਪਾਰਟੀ ਦਾ ਵੀਡੀਓ ਸੋਸ਼ਲ ਮੀਡੀਆ ਤੇ viral ਹੋ ਗਿਆ। ਜੀ ਹਾਂ, ਇਸ ਵੀਡੀਓ 'ਚ ਸਟਾਫ ਨਰਸਾਂ ਤੇ ਡਿਊਟੀ ਵਾਲੇ ਕੱਪੜਿਆਂ 'ਚ ਹੋਰ ਕਰਮਚਾਰੀ ਹਿੰਦੀ ਅਤੇ ਭੋਜਪੁਰੀ ਗੀਤਾਂ ਤੇ ਡਾਂਸ ਕਰਦੇ ਨਜ਼ਰ ਆ ਰਹੇ ਨੇ। ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇਹ ਪਾਰਟੀ ਹਸਪਤਾਲ ਦੇ ਸੈਮੀਨਾਰ ਹਾਲ 'ਚ ਆਯੋਜਿਤ ਕੀਤੀ ਗਈ ਸੀ, ਜਿਸ 'ਚ ਹਸਪਤਾਲ ਦੇ ਕਈ ਅਧਿਕਾਰੀ, ਡਾਕਟਰ ਅਤੇ ਪੈਰਾਮੈਡੀਕਲ ਸਟਾਫ ਵੀ ਮੌਜੂਦ ਸੀ। ਦੱਸਿਆ ਜਾ ਰਿਹਾ ਹੈ ਕਿ ਦੀਵਾਲੀ ਤੋਂ ਠੀਕ ਪਹਿਲਾਂ ਚਾਰ ਸਟਾਫ ਨਰਸਾਂ ਨੂੰ ਪ੍ਰਮੋਟ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹਸਪਤਾਲ 'ਚ ਇਹ ਪਾਰਟੀ ਆਯੋਜਿਤ ਕੀਤੀ ਗਈ ਸੀ। ਇਸ ਖੁਸ਼ੀ 'ਚ ਸਟਾਫ ਨਰਸਾਂ ਨੇ ਹਿੰਦੀ ਅਤੇ ਭੋਜਪੁਰੀ ਗੀਤਾਂ ਤੇ ਡਾਂਸ ਕੀਤਾ। CMS doctor Digvijay Singh, CMS doctor Prem Prakash ਅਤੇ ਹਸਪਤਾਲ ਦੇ ਹੋਰ ਡਾਕਟਰ ਤੇ ਅਧਿਕਾਰੀ ਵੀ ਪਾਰਟੀ 'ਚ ਬੈਠੇ ਨਜ਼ਰ ਆ ਰਹੇ ਨੇ। viral ਵੀਡੀਓ 'ਚ ਸਟਾਫ ਨਰਸ ਤੇ ਹੋਰ ਕਰਮਚਾਰੀ ਹਸਪਤਾਲ ਦੇ ਅਹਾਤੇ 'ਚ ਕਿਸੇ ਸਮਾਰੋਹ ਦੀ ਤਰ੍ਹਾਂ ਨੱਚਦੇ ਨਜ਼ਰ ਆ ਰਹੇ ਨੇ। ਇਹ ਵੀਡੀਓ viral ਹੁੰਦੇ ਹੀ ਹਸਪਤਾਲ ਪ੍ਰਸ਼ਾਸਨ ਦੇ ਅਧਿਕਾਰੀਆਂ 'ਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਜਦੋਂ ਇਸ ਮਾਮਲੇ ਸੰਬੰਧੀ ਸੀਐਮਐਸ ਡਾਕਟਰ ਦਿਗਵਿਜੇ ਸਿੰਘ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਫੋਨ ਜਿਹੜਾ ਉਹ ਨਹੀਂ ਚੁੱਕਿਆ। ਜੀ ਹਾਂ, ਉਧਰ ਐਮਐਸ ਡਾਕਟਰ ਪ੍ਰੇਮ ਪ੍ਰਕਾਸ਼ ਨੇ ਦੱਸਿਆ ਕਿ ਇਹ ਵੀਡੀਓ ਉਹਨਾਂ ਨੂੰ ਕਈ ਥਾਵਾਂ ਤੋਂ ਭੇਜੀ ਗਈ ਹੈ। ਉਹਨਾਂ ਨੇ ਦੱਸਿਆ ਕਿ ਇਹ ਇੱਕ ਪ੍ਰਚਾਰ ਪਾਰਟੀ ਸੀ ਅਤੇ ਇਸ ਤਰ੍ਹਾਂ ਦੀ ਗਤੀਵਿਧੀ ਨਹੀਂ ਹੋਣੀ ਚਾਹੀਦੀ ਸੀ। ਦੱਸ ਦੇਵਾਂ ਕਿ ਹਸਪਤਾਲ ਦੇ ਸੀਐਮਓ ਡਾਕਟਰ ਸੰਦੀਪ ਚੌਧਰੀ ਨੇ ਹਸਪਤਾਲ ਦੇ ਅਹਾਤੇ 'ਚ ਡਰੈਸ ਕੋਡ 'ਚ ਅਜਿਹੀਆਂ ਗਤੀਵਿਧੀਆਂ ਨੂੰ ਅਣਉਚਿਤ ਦੱਸਿਆ। ਉਹਨਾਂ ਨੇ ਕਿਹਾ ਕਿ ਇਸ ਘਟਨਾ ਦੀ ਜਾਂਚ ਕੀਤੀ ਜਾਵੇਗੀ ਤੇ ਇਸ ਲਈ ਇੱਕ ਟੀਮ ਬਣਾਈ ਜਾਵੇਗੀ ਜੋ ਮਾਮਲੇ ਦੀ ਡੂੰਘਾਈ ਨਾਲ ਪੜਤਾਲ ਕਰੇਗੀ। ਦੋਸ਼ੀ ਪਾਏ ਗਏ ਮੁਲਾਜ਼ਮਾਂ ਖਿਲਾਫ ਨਿਯਮਾਂ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਐਮਐਸ ਨੇ ਸੰਬੰਧਿਤ ਕਰਮਚਾਰੀਆਂ ਨੂੰ ਭਵਿੱਖ 'ਚ ਅਜਿਹਾ ਨਾ ਕਰਨ ਦੀ ਚੇਤਾਵਨੀ ਵੀ ਦਿੱਤੀ ਹੈ। ਦੀਨ ਦਿਆਲ ਉਪਾਧਿਆਇ ਜ਼ਿਲ੍ਹਾ ਹਸਪਤਾਲ 'ਚ ਚਾਰ ਸਟਾਫ ਨਰਸਾਂ ਦੀ ਤਰੱਕੀ ਦੇ ਮੌਕੇ ਤੇ ਆਯੋਜਿਤ ਪਾਰਟੀ ਦਾ ਵੀਡੀਓ ਸੋਸ਼ਲ ਮੀਡੀਆ ਤੇ viral ਹੋ ਗਿਆ। ਜੀ ਹਾਂ, ਇਸ ਵੀਡੀਓ 'ਚ ਸਟਾਫ ਨਰਸਾਂ ਤੇ ਡਿਊਟੀ ਵਾਲੇ ਕੱਪੜਿਆਂ 'ਚ ਹੋਰ ਕਰਮਚਾਰੀ ਹਿੰਦੀ ਅਤੇ ਭੋਜਪੁਰੀ ਗੀਤਾਂ ਤੇ ਡਾਂਸ ਕਰਦੇ ਨਜ਼ਰ ਆ ਰਹੇ ਨੇ। ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇਹ ਪਾਰਟੀ ਹਸਪਤਾਲ ਦੇ ਸੈਮੀਨਾਰ ਹਾਲ 'ਚ ਆਯੋਜਿਤ ਕੀਤੀ ਗਈ ਸੀ, ਜਿਸ 'ਚ ਹਸਪਤਾਲ ਦੇ ਕਈ ਅਧਿਕਾਰੀ, ਡਾਕਟਰ ਅਤੇ ਪੈਰਾਮੈਡੀਕਲ ਸਟਾਫ ਵੀ ਮੌਜੂਦ ਸੀ। ਦੱਸਿਆ ਜਾ ਰਿਹਾ ਹੈ ਕਿ ਦੀਵਾਲੀ ਤੋਂ ਠੀਕ ਪਹਿਲਾਂ ਚਾਰ ਸਟਾਫ ਨਰਸਾਂ ਨੂੰ ਪ੍ਰਮੋਟ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹਸਪਤਾਲ 'ਚ ਇਹ ਪਾਰਟੀ ਆਯੋਜਿਤ ਕੀਤੀ ਗਈ ਸੀ। ਇਸ ਖੁਸ਼ੀ 'ਚ ਸਟਾਫ ਨਰਸਾਂ ਨੇ ਹਿੰਦੀ ਅਤੇ ਭੋਜਪੁਰੀ ਗੀਤਾਂ ਤੇ ਡਾਂਸ ਕੀਤਾ। CMS doctor Digvijay Singh, CMS doctor Prem Prakash ਅਤੇ ਹਸਪਤਾਲ ਦੇ ਹੋਰ ਡਾਕਟਰ ਤੇ ਅਧਿਕਾਰੀ ਵੀ ਪਾਰਟੀ 'ਚ ਬੈਠੇ ਨਜ਼ਰ ਆ ਰਹੇ ਨੇ। viral ਵੀਡੀਓ 'ਚ ਸਟਾਫ ਨਰਸ ਤੇ ਹੋਰ ਕਰਮਚਾਰੀ ਹਸਪਤਾਲ ਦੇ ਅਹਾਤੇ 'ਚ ਕਿਸੇ ਸਮਾਰੋਹ ਦੀ ਤਰ੍ਹਾਂ ਨੱਚਦੇ ਨਜ਼ਰ ਆ ਰਹੇ ਨੇ। ਇਹ ਵੀਡੀਓ viral ਹੁੰਦੇ ਹੀ ਹਸਪਤਾਲ ਪ੍ਰਸ਼ਾਸਨ ਦੇ ਅਧਿਕਾਰੀਆਂ 'ਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਜਦੋਂ ਇਸ ਮਾਮਲੇ ਸੰਬੰਧੀ ਸੀਐਮਐਸ ਡਾਕਟਰ ਦਿਗਵਿਜੇ ਸਿੰਘ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਫੋਨ ਜਿਹੜਾ ਉਹ ਨਹੀਂ ਚੁੱਕਿਆ। ਜੀ ਹਾਂ, ਉਧਰ ਐਮਐਸ ਡਾਕਟਰ ਪ੍ਰੇਮ ਪ੍ਰਕਾਸ਼ ਨੇ ਦੱਸਿਆ ਕਿ ਇਹ ਵੀਡੀਓ ਉਹਨਾਂ ਨੂੰ ਕਈ ਥਾਵਾਂ ਤੋਂ ਭੇਜੀ ਗਈ ਹੈ। ਉਹਨਾਂ ਨੇ ਦੱਸਿਆ ਕਿ ਇਹ ਇੱਕ ਪ੍ਰਚਾਰ ਪਾਰਟੀ ਸੀ ਅਤੇ ਇਸ ਤਰ੍ਹਾਂ ਦੀ ਗਤੀਵਿਧੀ ਨਹੀਂ ਹੋਣੀ ਚਾਹੀਦੀ ਸੀ। ਦੱਸ ਦੇਵਾਂ ਕਿ ਹਸਪਤਾਲ ਦੇ ਸੀਐਮਓ ਡਾਕਟਰ ਸੰਦੀਪ ਚੌਧਰੀ ਨੇ ਹਸਪਤਾਲ ਦੇ ਅਹਾਤੇ 'ਚ ਡਰੈਸ ਕੋਡ 'ਚ ਅਜਿਹੀਆਂ ਗਤੀਵਿਧੀਆਂ ਨੂੰ ਅਣਉਚਿਤ ਦੱਸਿਆ। ਉਹਨਾਂ ਨੇ ਕਿਹਾ ਕਿ ਇਸ ਘਟਨਾ ਦੀ ਜਾਂਚ ਕੀਤੀ ਜਾਵੇਗੀ ਤੇ ਇਸ ਲਈ ਇੱਕ ਟੀਮ ਬਣਾਈ ਜਾਵੇਗੀ ਜੋ ਮਾਮਲੇ ਦੀ ਡੂੰਘਾਈ ਨਾਲ ਪੜਤਾਲ ਕਰੇਗੀ। ਦੋਸ਼ੀ ਪਾਏ ਗਏ ਮੁਲਾਜ਼ਮਾਂ ਖਿਲਾਫ ਨਿਯਮਾਂ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਐਮਐਸ ਨੇ ਸੰਬੰਧਿਤ ਕਰਮਚਾਰੀਆਂ ਨੂੰ ਭਵਿੱਖ 'ਚ ਅਜਿਹਾ ਨਾ ਕਰਨ ਦੀ ਚੇਤਾਵਨੀ ਵੀ ਦਿੱਤੀ ਹੈ।
ਦੀਨ ਦਿਆਲ ਉਪਾਧਿਆਇ ਜ਼ਿਲ੍ਹਾ ਹਸਪਤਾਲ 'ਚ ਚਾਰ ਸਟਾਫ ਨਰਸਾਂ ਦੀ ਤਰੱਕੀ ਦੇ ਮੌਕੇ ਤੇ ਆਯੋਜਿਤ ਪਾਰਟੀ ਦਾ ਵੀਡੀਓ ਸੋਸ਼ਲ ਮੀਡੀਆ ਤੇ viral ਹੋ ਗਿਆ। ਜੀ ਹਾਂ, ਇਸ ਵੀਡੀਓ 'ਚ ਸਟਾਫ ਨਰਸਾਂ ਤੇ ਡਿਊਟੀ ਵਾਲੇ ਕੱਪੜਿਆਂ 'ਚ ਹੋਰ ਕਰਮਚਾਰੀ ਹਿੰਦੀ ਅਤੇ ਭੋਜਪੁਰੀ ਗੀਤਾਂ ਤੇ ਡਾਂਸ ਕਰਦੇ ਨਜ਼ਰ ਆ ਰਹੇ ਨੇ। ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇਹ ਪਾਰਟੀ ਹਸਪਤਾਲ ਦੇ ਸੈਮੀਨਾਰ ਹਾਲ 'ਚ ਆਯੋਜਿਤ ਕੀਤੀ ਗਈ ਸੀ, ਜਿਸ 'ਚ ਹਸਪਤਾਲ ਦੇ ਕਈ ਅਧਿਕਾਰੀ, ਡਾਕਟਰ ਅਤੇ ਪੈਰਾਮੈਡੀਕਲ ਸਟਾਫ ਵੀ ਮੌਜੂਦ ਸੀ। ਦੱਸਿਆ ਜਾ ਰਿਹਾ ਹੈ ਕਿ ਦੀਵਾਲੀ ਤੋਂ ਠੀਕ ਪਹਿਲਾਂ ਚਾਰ ਸਟਾਫ ਨਰਸਾਂ ਨੂੰ ਪ੍ਰਮੋਟ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹਸਪਤਾਲ 'ਚ ਇਹ ਪਾਰਟੀ ਆਯੋਜਿਤ ਕੀਤੀ ਗਈ ਸੀ। ਇਸ ਖੁਸ਼ੀ 'ਚ ਸਟਾਫ ਨਰਸਾਂ ਨੇ ਹਿੰਦੀ ਅਤੇ ਭੋਜਪੁਰੀ ਗੀਤਾਂ ਤੇ ਡਾਂਸ ਕੀਤਾ। CMS doctor Digvijay Singh, CMS doctor Prem Prakash ਅਤੇ ਹਸਪਤਾਲ ਦੇ ਹੋਰ ਡਾਕਟਰ ਤੇ ਅਧਿਕਾਰੀ ਵੀ ਪਾਰਟੀ 'ਚ ਬੈਠੇ ਨਜ਼ਰ ਆ ਰਹੇ ਨੇ। viral ਵੀਡੀਓ 'ਚ ਸਟਾਫ ਨਰਸ ਤੇ ਹੋਰ ਕਰਮਚਾਰੀ ਹਸਪਤਾਲ ਦੇ ਅਹਾਤੇ 'ਚ ਕਿਸੇ ਸਮਾਰੋਹ ਦੀ ਤਰ੍ਹਾਂ ਨੱਚਦੇ ਨਜ਼ਰ ਆ ਰਹੇ ਨੇ। ਇਹ ਵੀਡੀਓ viral ਹੁੰਦੇ ਹੀ ਹਸਪਤਾਲ ਪ੍ਰਸ਼ਾਸਨ ਦੇ ਅਧਿਕਾਰੀਆਂ 'ਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਜਦੋਂ ਇਸ ਮਾਮਲੇ ਸੰਬੰਧੀ CMS doctor Digvijay Singh ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਫੋਨ ਜਿਹੜਾ ਉਹ ਨਹੀਂ ਚੁੱਕਿਆ। ਜੀ ਹਾਂ, ਉਧਰ MS doctor Prem Prakash ਨੇ ਦੱਸਿਆ ਕਿ ਇਹ ਵੀਡੀਓ ਉਹਨਾਂ ਨੂੰ ਕਈ ਥਾਵਾਂ ਤੋਂ ਭੇਜੀ ਗਈ ਹੈ। ਉਹਨਾਂ ਨੇ ਦੱਸਿਆ ਕਿ ਇਹ ਇੱਕ ਪ੍ਰਚਾਰ ਪਾਰਟੀ ਸੀ ਅਤੇ ਇਸ ਤਰ੍ਹਾਂ ਦੀ ਗਤੀਵਿਧੀ ਨਹੀਂ ਹੋਣੀ ਚਾਹੀਦੀ ਸੀ। ਦੱਸ ਦੇਵਾਂ ਕਿ ਹਸਪਤਾਲ ਦੇ CMO doctor Sandeep Chaudhary ਨੇ ਹਸਪਤਾਲ ਦੇ ਅਹਾਤੇ 'ਚ ਡਰੈਸ ਕੋਡ 'ਚ ਅਜਿਹੀਆਂ ਗਤੀਵਿਧੀਆਂ ਨੂੰ ਅਣਸੁਚਿਤ ਦੱਸਿਆ। ਉਹਨਾਂ ਨੇ ਕਿਹਾ ਕਿ ਇਸ ਘਟਨਾ ਦੀ ਜਾਂਚ ਕੀਤੀ ਜਾਵੇਗੀ ਤੇ ਇਸ ਲਈ ਇੱਕ ਟੀਮ ਬਣਾਈ ਜਾਵੇਗੀ ਜੋ ਮਾਮਲੇ ਦੀ ਡੂੰਘਾਈ ਨਾਲ ਪੜਤਾਲ ਕਰੇਗੀ। ਦੋਸ਼ੀ ਪਾਏ ਗਏ ਮੁਲਾਜ਼ਮਾਂ ਖਿਲਾਫ ਨਿਯਮਾਂ ਅਨੁਸਾਰ ਕਾਰਵਾਈ ਕੀਤੀ ਜਾਵੇਗੀ। MS ਨੇ ਸੰਬੰਧਿਤ ਕਰਮਚਾਰੀਆਂ ਨੂੰ ਭਵਿੱਖ 'ਚ ਅਜਿਹਾ ਨਾ ਕਰਨ ਦੀ ਚੇਤਾਵਨੀ ਵੀ ਦਿੱਤੀ ਹੈ। ਦੀਨ ਦਿਆਲ ਉਪਾਧਿਆਇ ਜ਼ਿਲ੍ਹਾ ਹਸਪਤਾਲ 'ਚ ਚਾਰ ਸਟਾਫ ਨਰਸਾਂ ਦੀ ਤਰੱਕੀ ਦੇ ਮੌਕੇ ਤੇ ਆਯੋਜਿਤ ਪਾਰਟੀ ਦਾ ਵੀਡੀਓ ਸੋਸ਼ਲ ਮੀਡੀਆ ਤੇ viral ਹੋ ਗਿਆ। ਜੀ ਹਾਂ, ਇਸ ਵੀਡੀਓ 'ਚ ਸਟਾਫ ਨਰਸਾਂ ਤੇ ਡਿਊਟੀ ਵਾਲੇ ਕੱਪੜਿਆਂ 'ਚ ਹੋਰ ਕਰਮਚਾਰੀ ਹਿੰਦੀ ਅਤੇ ਭੋਜਪੁਰੀ ਗੀਤਾਂ ਤੇ ਡਾਂਸ ਕਰਦੇ ਨਜ਼ਰ ਆ ਰਹੇ ਨੇ। ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇਹ ਪਾਰਟੀ ਹਸਪਤਾਲ ਦੇ ਸੈਮੀਨਾਰ ਹਾਲ 'ਚ ਆਯੋਜਿਤ ਕੀਤੀ ਗਈ ਸੀ, ਜਿਸ 'ਚ ਹਸਪਤਾਲ ਦੇ ਕਈ ਅਧਿਕਾਰੀ, ਡਾਕਟਰ ਅਤੇ ਪੈਰਾਮੈਡੀਕਲ ਸਟਾਫ ਵੀ ਮੌਜੂਦ ਸੀ। ਦੱਸਿਆ ਜਾ ਰਿਹਾ ਹੈ ਕਿ ਦੀਵਾਲੀ ਤੋਂ ਠੀਕ ਪਹਿਲਾਂ ਚਾਰ ਸਟਾਫ ਨਰਸਾਂ ਨੂੰ ਪ੍ਰਮੋਟ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹਸਪਤਾਲ 'ਚ ਇਹ ਪਾਰਟੀ ਆਯੋਜਿਤ ਕੀਤੀ ਗਈ ਸੀ। ਇਸ ਖੁਸ਼ੀ 'ਚ ਸਟਾਫ ਨਰਸਾਂ ਨੇ ਹਿੰਦੀ ਅਤੇ ਭੋਜਪੁਰੀ ਗੀਤਾਂ ਤੇ ਡਾਂਸ ਕੀਤਾ। CMS doctor Digvijay Singh, CMS doctor Prem Prakash ਅਤੇ ਹਸਪਤਾਲ ਦੇ ਹੋਰ ਡਾਕਟਰ ਤੇ ਅਧਿਕਾਰੀ ਵੀ ਪਾਰਟੀ 'ਚ ਬੈਠੇ ਨਜ਼ਰ ਆ ਰਹੇ ਨੇ। viral ਵੀਡੀਓ 'ਚ ਸਟਾਫ ਨਰਸ ਤੇ ਹੋਰ ਕਰਮਚਾਰੀ ਹਸਪਤਾਲ ਦੇ ਅਹਾਤੇ 'ਚ ਕਿਸੇ ਸਮਾਰੋਹ ਦੀ ਤਰ੍ਹਾਂ ਨੱਚਦੇ ਨਜ਼ਰ ਆ ਰਹੇ ਨੇ। ਇਹ ਵੀਡੀਓ viral ਹੁੰਦੇ ਹੀ ਹਸਪਤਾਲ ਪ੍ਰਸ਼ਾਸਨ ਦੇ ਅਧਿਕਾਰੀਆਂ 'ਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਜਦੋਂ ਇਸ ਮਾਮਲੇ ਸੰਬੰਧੀ ਸੀਐਮਐਸ ਡਾਕਟਰ ਦਿਗਵਿਜੇ ਸਿੰਘ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਫੋਨ ਜਿਹੜਾ ਉਹ ਨਹੀਂ ਚੁੱਕਿਆ। ਜੀ ਹਾਂ, ਉਧਰ ਐਮਐਸ ਡਾਕਟਰ ਪ੍ਰੇਮ ਪ੍ਰਕਾਸ਼ ਨੇ ਦੱਸਿਆ ਕਿ ਇਹ ਵੀਡੀਓ ਉਹਨਾਂ ਨੂੰ ਕਈ ਥਾਵਾਂ ਤੋਂ ਭੇਜੀ ਗਈ ਹੈ। ਉਹਨਾਂ ਨੇ ਦੱਸਿਆ ਕਿ ਇਹ ਇੱਕ ਪ੍ਰਚਾਰ ਪਾਰਟੀ ਸੀ ਅਤੇ ਇਸ ਤਰ੍ਹਾਂ ਦੀ ਗਤੀਵਿਧੀ ਨਹੀਂ ਹੋਣੀ ਚਾਹੀਦੀ ਸੀ। ਦੱਸ ਦਵਾਂ ਕਿ ਹਸਪਤਾਲ ਦੇ ਸੀਐਮਓ ਡਾਕਟਰ ਸੰਦੀਪ ਚੌਧਰੀ ਨੇ ਹਸਪਤਾਲ ਦੇ ਅਹਾਤੇ 'ਚ ਡਰੈਸ ਕੋਡ 'ਚ ਅਜਿਹੀਆਂ ਗਤੀਵਿਧੀਆਂ ਨੂੰ ਅਣਉਚਿਤ ਦੱਸਿਆ। ਉਹਨਾਂ ਨੇ ਕਿਹਾ ਕਿ ਇਸ ਘਟਨਾ ਦੀ ਜਾਂਚ ਕੀਤੀ ਜਾਵੇਗੀ ਤੇ ਇਸ ਲਈ ਇੱਕ ਟੀਮ ਬਣਾਈ ਜਾਵੇਗੀ ਜੋ ਮਾਮਲੇ ਦੀ ਡੂੰਘਾਈ ਨਾਲ ਪੜਤਾਲ ਕਰੇਗੀ। ਦੋਸ਼ੀ ਪਾਏ ਗਏ ਮੁਲਾਜ਼ਮਾਂ ਖਿਲਾਫ ਨਿਯਮਾਂ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਐਮਐਸ ਨੇ ਸੰਬੰਧਿਤ ਕਰਮਚਾਰੀਆਂ ਨੂੰ ਭਵਿੱਖ 'ਚ ਅਜਿਹਾ ਨਾ ਕਰਨ ਦੀ ਚੇਤਾਵਨੀ ਵੀ ਦਿੱਤੀ ਹੈ।